ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਤੁਸੀਂ ਕੱਲ੍ਹ ਵਾਲੀ ਵੀਡੀਓ ਤੁਹਾਨੂੰ ਦੱਸਿਆ ਕਿ ਆਪਾਂ ਪਹੁੰਚ ਗਏ ਰਿਸ਼ੀਕੇਸ਼, ਆਪਾਂ ਯਾਤਰਾ ਕਰ ਰਹੇ ਹਾਂ Shri hemkunt sahib ਦੀ ਤੇ ਆਪਾਂ ਰਿਸ਼ੀਕੇਸ਼ ਪਹੁੰਚ ਗਏ। ਹੁਣ ਇੱਥੋਂ ਆਪਾਂ ਜਾਣਾ Gobindaghat sahib ਤੇ ਉਹਦੀ ਵੀ ਜਿਹੜੀ ਦੂਰੀ ਤਿੰਨ ਸੌ ਕਿਲੋਮੀਟਰ ਆ ਤੇ ਸਾਰਾ ਰਸਤਾ ਜਿਹੜਾ ਚੜ੍ਹਾਈ ਦਾ। ਤੇ ਬਾਕੀ ਆਪਾਂ ਚੱਲਦੇ ਹਾਂ, ਆਪਾਂ ਹੁਣ ਨਹਾ ਧੋ ਕੇ ਰੈਡੀ ਹੋ ਗਏ ਤੇ ਗੁਰਦੁਆਰਾ ਸਾਹਿਬ ਆਪਾਂ ਰੁਕੇ ਹੋਏ ਹਾਂ। ਤੇ ਜਿਵੇਂ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਸੀ ਸਾਰਾ ਨਾ, ਗੁਰਦੁਆਰਾ ਸਾਹਿਬ ਆਪਾਂ ਰੁਕੇ ਹੋਏ ਹਾਂ ਤੇ ਗੁਰਦੁਆਰਾ ਰਿਸ਼ੀਕੇਸ਼ ਹੇਮਕੁੰਟ ਸਾਹਿਬ ਹਨਾ। ਤੇ ਬਾਕੀ ਇੱਥੋਂ ਜਿਹੜੀ ਦੂਰੀ ਆ ਹੇਮਕੁੰਟ ਸਾਹਿਬ ਦੀ ਉਹ ਤਿੰਨ ਸੌ ਕਿਲੋਮੀਟਰ ਆ, ਠੀਕ ਆ ਜੀ। ਤੇ ਬਾਕੀ ਇੱਥੇ ਹੁਣ ਆਪਾਂ ਚਾਹ ਪੀ ਕੇ ਫਿਰ ਆਪਾਂ ਇੱਥੋਂ ਚਾਲੇ ਪਾਉਣੇ ਆ ਹੇਮਕੁੰਟ Gobindaghat sahib ਨੂੰ, ਠੀਕ ਆ ਜੀ। ਤੇ ਅੱਜ ਜਿਹੜਾ ਮੌਸਮ ਆ ਉਹ ਕਾਫੀ ਖਰਾਬ ਹੋ ਗਿਆ ਤੇ ਮੀਂਹ ਬਹੁਤ ਪੈ ਗਿਆ ਹਨਾ। ਬਾਕੀ ਹੁਣ ਮੌਸਮ ਸਹੀ ਆ, ਬਾਕੀ ਅੱਜ ਮੀਂਹ ਆਊਗਾ ਰਸਤੇ 'ਚ ਮੈਨੂੰ ਲੱਗਦਾ, ਬਾਕੀ ਪਹਾੜੀ ਏਰੀਆ ਨਾ ਮੀਂਹ ਆਉਂਦਾ ਰਹਿੰਦਾ। ਤੇ ਬਾਕੀ ਆ ਜਾਓ ਹੁਣ ਆਪਾਂ ਚਾਹ ਪੀਂਦੇ ਆ। ਲਓ ਜੀ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ ਤੇ ਮੱਥਾ ਟੇਕ ਕੇ ਆਪਾਂ ਪਾਉਣੇ ਆ ਜਿਹੜੇ ਚਾਲੇ ਗੁਰਦੁਆਰਾ Gobindaghat sahib ਨੂੰ। ਤੇ ਅੱਜ ਹੈਗੀ ਆਪਾਂ ਨੂੰ ਚੜ੍ਹਾਈ, ਅੱਜ ਆਪਾਂ ਚੜ੍ਹਾਈ ਉਤਰਾਈ 'ਚ ਜਾਣਾ।
ਪਹਿਲਾ ਸੰਭੋ ਸੂਤਕ ਬ੍ਰਹਮ ਹੈ, ਦੂਜੇ ਲਗੇ ਜਾਇ ਜਮਨ ਮਨ।
ਲਓ ਜੀ, ਆਪਾਂ ਰਿਸ਼ੀਕੇਸ਼ ਮੱਥਾ ਟੇਕ ਲਿਆ ਦਰਬਾਰ ਸਾਹਿਬ 'ਚ ਤੇ ਇੱਥੋਂ ਆਪਾਂ ਚੱਲਦੇ ਹਾਂ ਹੁਣ ਗੋਬਿੰਦ ਘਾਟ। ਤੇ ਮੌਸਮ ਭੋਲੇ ਖਰਾਬ ਹੋਊ ਭਾਈ, ਹੈਂ ਹਾਂ ਮੀਂਹ ਪੈਣ ਲੱਗ ਗਿਆ ਤੇ ਕਣੀਆਂ ਪੈਣ ਲੱਗ ਗਈਆਂ।
ਮੌਸਮ ਕਣੀਆਂ ਹੋਣੀਆਂ ਕੀ।
ਬਾਕੀ ਦੇਖਦੇ ਹਾਂ, ਦੇਖ ਕੇ ਤੁਰ ਪੈਂਦੇ ਹਾਂ ਹਨਾ, ਹੋਰ ਕਾਹਨੂੰ, ਕਿਉਂਕਿ ਪਹਾੜੀ ਏਰੀਆ ਨਾ। ਤੇ ਚਲੋ ਚੱਲਦੇ ਹਾਂ ਆਪਾਂ। ਲਓ ਜੀ, ਆਪਾਂ ਲੱਗੇ ਹਾਂ ਰਿਸ਼ੀਕੇਸ਼ ਤੋਂ ਹੁਣ ਤੁਰਨ ਗੋਬਿੰਦ ਘਾਟ ਨੂੰ। ਤੇ ਬਾਕੀ ਮੌਸਮ ਖਰਾਬ ਆ ਤੇ ਦੇਖਦੇ ਹਾਂ ਚਲੋ। ਤੇ ਮੋਟਰਸਾਈਕਲ ਆਪਣੇ ਰੈਡੀ ਨੇ। ਲਓ ਵੀ ਚੱਲਦੇ ਹਾਂ। ਤੇ ਅੱਜ ਲੱਗਣਾ ਪੂਰਾ ਜ਼ੋਰ ਇਹਨਾਂ ਦਾ, ਅੱਜ ਜ਼ੋਰ ਫੁੱਲ ਲੱਗਣਾ। ਲਓ ਜੀ, ਆਪਾਂ ਲੱਗੇ ਹਾਂ ਤੁਰਨ ਹੁਣ ਰਿਸ਼ੀਕੇਸ਼ ਤੋਂ ਗੋਬਿੰਦ ਘਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਿਏ ਜੀ, ਚਲੋ ਜੀ ਚਲੋ। ਇਹਨਾਂ ਨੂੰ ਮੂਹਰੇ ਕਰ ਦੇਣਾ ਬਾਈ ਇਹਨਾਂ ਨੂੰ, ਕੋਈ ਨਾ। ਚਲੋ ਜੀ ਚਲੋ ਚਲੋ ਚਲੋ,
ਜਿੱਥੋਂ ਮਰਜ਼ੀ ਪਾ ਲਿਓ ਜਿਹੜੀ
ਐਂ ਜਾ ਹੋਊਗਾ,
ਤੇਲ, ਜਿੱਥੋਂ ਮਰਜ਼ੀ, ਜਿੱਥੋਂ ਜੀ ਕਰਦਾ ਉੱਥੋਂ ਪਾਉਣਾ, ਉੱਥੋਂ ਪਾ ਲੈ।
ਇੱਥੋਂ ਪਵਾ ਲੈਂਦੇ ਆ ਤੇਲ ਤਾਂ ਗਾਂਹ ਵੀ ਪਵਾ ਲੈਂਦੇ, ਚਾਹੇ ਕੋਈ ਚੱਕਰ ਪੰਪ ਆਉਣਗੇ ਤਾਂ।
ਰੈ ਕਹਿੰਦੇ ਰੈਲੀ ਜਗ੍ਹਾ ਪਾਉਣਾ, ਰੈਲੀ ਜਗ੍ਹਾ।
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਮੈਂ ਬਾਈ ਤੁਰ ਪਏ ਕੋਈ ਨਾ। ਵਾਹਿਗੁਰੂ। ਤੇ ਲਓ ਜੀ, ਹੁਣ ਆਪਾਂ ਤੇਲ ਫੇਰ ਪਾਉਣ ਲੱਗ ਗਏ ਤੇ ਦੇਖਦੇ ਹਾਂ ਕਿੰਨੇ ਦਾ ਪੈਂਦਾ। ਕਰਦੇ ਬਾਈ, ਫੁੱਲ ਕਰਦੀ। ਤੇ ਉਧਰ ਦੇਖਦੇ ਹਾਂ ਕਿੰਨੇ ਦਾ ਪੈਂਦਾ। ਪੈ ਜੂ ਪੰਜ ਲੀਟਰ ਮੇਰੇ ਹਿਸਾਬ ਨਾਲ। ਹੂੰ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਪੈ ਜਾਣਾ। ਪੰਜ ਸੌ, ਛੇ ਸੌ, ਸੱਤ ਸੌ। ਲੈ ਵੀ
ਭਾਈ ਦੇਖ ਲਓ ਹੋਰ ਕਰਨਾ ਹੈ।
ਨਹੀਂ, ਠੀਕ ਆ, ਬਸ ਠੀਕ ਆ। ਸੱਤ ਸੌ ਛੱਤੀ ਦਾ ਬੋਲੇ। ਲਓ ਜੀ, ਆਪਾਂ ਤਿੰਨ ਸੌ ਅਠਾਈ ਕਿਲੋਮੀਟਰ ਤੇ ਟੈਂਕੀ ਫੇਰ ਫੁੱਲ ਕਰਾਤੀ ਤੇ ਸੱਤ ਸੌ ਛੱਤੀ ਰੁਪਏ ਦਾ ਪੈ ਗਿਆ।
ਚਲੋ ਜੀ ਇੱਧਰ।
ਲਓ ਜੀ, ਰਿਸ਼ੀਕੇਸ਼ ਤੋਂ ਆਪਾਂ ਨਿਕਲ ਚੱਲੇ ਆ ਗੋਬਿੰਦ ਘਾਟ ਨੂੰ। ਹਾਂ ਬੋਲੇ ਲੋਟਾ। ਚਲੋ ਜੀ, ਬਾਕੀ ਬਹੁਤ ਸੰਗਤ ਜਾਂਦੀ ਆ ਨਾ। ਹੂੰ ਅੱਜ ਰਾਤ ਹੋਊ। ਹਾਂ, ਅੱਜ ਗੇਟ ਖੁੱਲਣੇ ਆ ਨਾ। ਹੂੰ ਤੇ ਬਾਕੀ ਬਣਾਊਗੀ ਭਾਈ ਚੜਾਈ ਕਿਤੇ ਉਤਰਾਈ, ਕਿਤੇ ਚੜਾਈ, ਤੇ ਦੇ ਸਾਜਰੇ ਪਹੁੰਚ ਜਾਈਏ ਬਸ ਆਪਾਂ ਨਾ।
ਟਾਈਮ ਲੱਗ ਜਾਵੇ, ਟਾਈਮ ਨਾਲ
ਹਾਂ,
ਕਮਰਾ ਮਿਲ ਜਵੇ, ਰੈਸਟ ਹੋਵੇ। ਜੇ ਰੈਸਟ ਹੋ ਗਈ ਤਾਂ ਸਵੇਰੇ ਚੜ੍ਹਾਈ।
ਤਾਂ ਸਵੇਰੇ, ਹਾਂ, ਕਿਉਂਕਿ ਸਵੇਰੇ ਚੜਾਈ ਚੜ੍ਹਨਾ ਸੀ ਤੇਰਾਂ ਕਿਲੋਮੀਟਰ, ਹੋ ਸਕਦਾ ਚਾਰ ਕਿਲੋਮੀਟਰ ਆਪਾਂ ਗੱਡੀ 'ਚ ਵਗ ਜਾਈਏ। ਹੂੰ ਲਓ ਵੀ, ਚੜਾਈ ਜਿਹੜੀ ਆਉਣ ਸ਼ੁਰੂ ਆਉਣੀ ਸ਼ੁਰੂ ਹੋ ਗਈ। ਚੜਾਈ ਮਤਲਬ ਰਿਸ਼ੀਕੇਸ਼ ਤੋਂ ਸ਼ੁਰੂ ਹੋ ਜਾਂਦੀ ਆ, ਕਿਉਂਕਿ ਰਿਸ਼ੀਕੇਸ਼ ਵੀ ਜੇ ਆਪਾਂ ਗੱਲ ਕਰੀਏ ਪਹਾੜਾਂ 'ਚ ਹੀ ਆ ਜਾਂਦਾ। ਤਾਂ ਚੜਾਈ ਆਪਾਂ ਨੂੰ ਰਿਸ਼ੀਕੇਸ਼ ਤੋਂ ਪੈਣ ਲੱਗ ਗਈ। ਤੇ ਲਓ ਵੀ, ਉਹ ਗਾਹਾਂ ਵੀ ਚੜਾਈ ਆ ਗਈ, ਐ ਹੁਣ ਚੜਾਈ ਆਈ ਜਾਣੀ ਆ।
ਬਾਕੀ ਰਿਸ਼ੀਕੇਸ਼ ਗੁਰਦੁਆਰੇ ਦੇ ਵਿੱਚ ਪ੍ਰਬੰਧ,
ਹਾਂ, ਪ੍ਰਬੰਧ ਬਹੁਤ ਵਧੀਆ ਭਾਈ।
ਲੰਗਰ,
ਹਾਂ, ਐਨ ਵਧੀਆ।
ਰਜਿਸਟ੍ਰੇਸ਼ਨ ਕਰਾਉਣੀ ਤੁਸੀਂ ਨੇ, ਬਹੁਤ ਸੌਖੇ ਤਰੀਕੇ ਨਾਲ ਹੁੰਦੀ ਹੈ।
ਹਾਂ, ਐਨ ਵਧੀਆ, ਬਹੁਤ ਵਧੀਆ। ਹਾਂ
ਚਾਰ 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 ਪੰਜ ਪੰਜ ਕਾਊਂਟਰ ਨੇ।
ਹਾਂ, ਇੱਥੇ ਕਾਊਂਟਰ ਬਣੇ, ਤੁਸੀਂ ਆ ਕੇ ਰਜਿਸਟ੍ਰੇਸ਼ਨ ਕਰਾ ਸਕਦੇ। ਬਾਕੀ ਆਨਲਾਈਨ ਵੀ ਹੋ ਜਾਂਦੀ ਹੈ ਨਾ ਸਾਈਟ ਦੇ ਉੱਪਰ ਬਸ, ਪਰ ਇੱਥੇ ਵੀ ਬਹੁਤ ਸੌਖਾ, ਦੋ ਕੁ ਮਿੰਟ ਦਾ ਕੰਮ ਆ।
ਆਨਲਾਈਨ ਵੀ ਇੱਥੇ ਕਰਾ ਲਓ, ਮਿੰਟ ਦੋ ਦਾ ਕੰਮ।
ਸਹੀ ਗੱਲ ਆ।
ਕਿਉਂਕਿ ਉਹ ਮੈਨੂੰ ਸਭ ਤੋਂ ਜਿਵੇਂ ਪਹਿਲੀ ਵਾਰ ਆਇਆ।
ਹੂੰ ਹੂੰ ਚਲੋ ਲਓ ਜੀ, ਵੜ ਗਏ ਆਪਾਂ ਭਾਈ ਪਹਾੜਾਂ 'ਚ ਬੋਲਿਆ। ਲਓ ਜੀ, ਪਹਾੜੀ ਸ਼ੁਰੂ ਹੋ ਗਈ ਤੇ ਪਹਾੜੀ ਮੰਨ ਲਾ ਆਪਾਂ ਚੜ੍ਹਨ ਲੱਗ ਗਏ ਹਨਾ। ਹਾਂ, ਹੁਣ ਆਲੇ ਦੁਆਲੇ ਪਹਾੜ ਹੀ ਮਿਲਣਾ ਆਪਾਂ ਨੂੰ ਜਦ ਤੱਕ ਆਪਾਂ Gobindaghat sahib ਤੱਕ ਨਹੀਂ ਪਹੁੰਚਦੇ ਹਨਾ। ਬਾਕੀ ਮੌਸਮ ਨਾ ਖਰਾਬ ਹੋਵੇ ਫੇਰ ਏਡਾ ਕੋਈ ਦਿੱਕਤ ਹੈ ਨਹੀਂ। ਹਾਂ, ਮੌਸਮ ਸਾਥ ਦੇ ਦੇ ਫੇਰ ਆਪਾਂ ਨੂੰ ਯਾਤਰਾ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਹਾਂ, ਕਿਉਂਕਿ ਪਹਾੜੀ ਏਰੀਆ, ਮੋਟਰਸਾਈਕਲ ਨਹੀਂ ਚੱਲਣਾ ਹੈਗਾ ਮੀਂਹ 'ਚ, ਬਾਕੀ ਊਂ ਵੀ ਰਿਸਕ ਆ ਕਿ ਨਹੀਂ।
ਜੱਦੇ ਆਪਾਂ ਤੁਰੇ, ਆਪਾਂ ਨੂੰ ਹੁਣ ਚੜ੍ਹਾਈ ਤਿੱਖੀ ਆਈ ਤੇ ਮੀਂਹ ਵੀ ਆ ਗਿਆ। ਜੱਦੇ ਆਪਾਂ ਤੁਰੇ ਮਤਲਬ ਹੁਣ ਤਿੱਖੀ ਚੜ੍ਹਾਈ ਆਈ ਆ ਕਾਫੀ ਪਿੱਛੇ ਤੋਂ। ਲਓ ਜੀ ਚੜ੍ਹ ਗਏ, ਇੱਥੋਂ ਉਤਰਾਈ ਆ ਗਈ ਤੇ ਬਾਰਿਸ਼ ਜਿਹੜੀ ਉਹ ਪੈਣ ਲੱਗ ਗਈ, ਤੇ ਜੇ ਜ਼ਿਆਦਾ ਆ ਗਈ ਫਿਰ ਆਪਾਂ ਨੂੰ ਰੋਕਣਾ ਪੈਣਾ। ਚੜ੍ਹਾਈ ਕਾਫੀ ਦੀ ਹੈ ਨਾ, ਚੜ੍ਹਾਈ ਬਹੁਤ ਸੀ, ਉਨੀ ਉਤਰਾਈ ਆ ਗਈ ਹੁਣ। ਇਹ ਤਾਂ ਮੁੜਦੇ ਵੀ ਲੇਟ ਹੀ ਆ, ਮਤਲਬ ਮੁੜਦੇ ਮਤਲਬ ਪੱਕੀ ਨਹੀਂ ਹੈਗੀ, ਚੜ੍ਹਾਈ ਨਹੀਂ ਹੈਗੀ, ਚੜ੍ਹਾਈ ਵੀ ਹੈਗੀ ਆ। ਹੂੰ ਕੋਈ ਨਾ ਹੈਗਾ ਆਪਣਾ ਕੋਲ ਲਿਫਾਫਾ, ਪਾ ਲਾਂਗੇ ਉਹਦੇ ਬੈਗ ਬੂਗ। ਤੇ ਬਾਕੀ ਨੈਟ ਨੂਟ ਵਧੀਆ ਚੱਲਦਾ, ਹਜੇ ਕੋਈ ਤੱਕ ਸਾਨੂੰ ਕੋਈ ਦਿੱਕਤ ਆਈ ਨਹੀਂ ਹੈਗੀ। ਬਾਕੀ ਚਲੋ ਗਾਹਾਂ ਜਾ ਕੇ ਦੇਖਦੇ ਆ, ਪਰ ਉਨੀ ਸਪੀਡ ਦੀ ਹੈਗੀ ਨਹੀਂ ਚੱਲਦਾ, ਮਤਲਬ ਕਿ ਗੱਲ ਗੁੱਲ ਹੋਈ ਜਾਂਦੀ ਆ, ਬਾਕੀ ਊਂ ਬੰਦਾ ਜਿਵੇਂ ਨਾਰਮਲ ਚਲਾਉਣਾ ਹੋਵੇ ਚੱਲੀ ਜਾਂਦਾ। ਲਓ ਜੀ, ਜਦ ਤੋਂ ਆਪਾਂ ਚੱਲੇ ਆ ਰਿਸ਼ੀਕੇਸ਼ ਤੋਂ, ਆਪਣੀ ਪਹਿਲੀ ਸਟੇ ਆ ਤੇ ਆਪਾਂ ਇੱਥੇ ਰੁਕੇ ਆ ਤੇ ਇੱਥੇ ਚਾਹ ਪਾਣੀ ਪੀ ਕੇ ਫੇਰ ਆਪਾਂ ਅੱਗੇ ਚੱਲਾਂਗੇ। ਤੇ ਹੁਣ ਹੇਮਕੋਟ ਬਦਰੀਨਾਥ ਮਾਰਗ ਤੇ ਇਹ ਇੱਥੇ ਲੰਗਰ ਦੀ ਸੇਵਾ ਚੱਲਦੀ ਆ ਤੇ ਇੱਥੇ ਆਪਾਂ ਰੁਕੇ ਆ। ਤੇ ਇੱਧਰ ਆਪਣੇ ਹੋਰ ਵੀ ਵੀਰ ਭਾਈ ਖੜੇ ਨੇ ਹਨਾ ਸਾਰੇ, ਤੇ ਆ ਜਾਓ ਤੇ ਇੱਥੇ ਆਪਾਂ ਚਾਹ ਪੀਂਦੇ ਆ। ਲਓ ਜੀ ਆਪਾਂ ਚਾਹ ਪੀ ਲਈ, ਨਾਲ ਸੀ ਪਕੌੜੇ ਹਨਾ, ਨਾਲ ਸੀ ਪਕੌੜੇ। ਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਅੱਗੇ ਤੇ ਮੀਂਹ ਭੂਰ ਜੀ ਪੈ ਰਹੀ ਆ ਹਨਾ, ਬਾਕੀ ਚੱਲਦੇ ਹਾਂ ਆਪਾਂ। ਲਓ ਬਈ ਹੁਣ ਜਿਹੜੀ ਚੜ੍ਹਾਈ ਆ ਰਹੀ ਆ ਨਾ, ਬੋਲੇ ਹੁਣ ਦੱਸਦੀ ਆ ਚੜ੍ਹਾਈ ਹੈ ਨਾ, ਹੁਣ ਵੀ ਤਿੱਖੀ ਵੀ ਚੜ੍ਹਾਈ ਆਉਂਦੀ ਆ ਵਿੱਚ ਪੂਰੀ, ਮਗਰ ਤਿੱਖੀ ਆ ਗਈ ਤੀ। ਹੂੰ ਬਾਕੀ ਇੱਧਰ ਭਾਈ ਫੋਟੋ ਆ ਜਾਂਦੇ ਹੋਏ ਆ ਨਾ ਪੰਡਤ ਜੀ। ਚੱਲ ਵੀ ਚੱਲ, ਇੱਕ ਤਾਂ ਇੱਥੇ ਟਿੱਕਾ ਪੈ ਜਾਂਦਾ ਉਹਨਾਂ ਤੋਂ ਚੱਕਰ ਟੁੱਟ ਜਾਂਦੇ ਆ। ਲਓ ਵੀ ਹੁਣ ਆਪਾਂ ਰੁਕੇ ਆ ਰਸਤੇ 'ਚ ਤੇ ਇੱਥੇ ਆਪਾਂ ਖਾਂਦੇ ਆ ਪਰੌਂਠੇ, ਠੀਕ ਆ ਜੀ, ਕਿਉਂਕਿ ਭੁੱਖ ਲੱਗੀ ਆਈ ਸੀ। ਤੇ ਆਹ ਪਹਾੜੀ ਤੁਸੀਂ ਦੇਖ ਸਕਦੇ ਹੋ ਹੁਣ, ਬਾਕੀ ਤੁਹਾਨੂੰ ਬਾਹਰੋਂ ਵੀ ਦਿਖਾਵਾਂਗੇ। ਤੇ ਲਓ ਵੀ ਮੀਂਹ ਵੀ ਜਿਹੜਾ ਸ਼ੁਰੂ ਹੋ ਗਿਆ ਤੇ ਇੱਥੇ ਆਪਾਂ ਰੁਕੇ, ਇੱਥੇ ਆਪਾਂ ਨੂੰ ਜਿਹੜਾ ਮੀਂਹ ਉਹ ਪੈਣ ਲੱਗ ਗਿਆ ਤੇ ਹਜੇ ਆਪਾਂ ਉਰੇ ਹੀ ਖੜੇ ਆ ਤੇ ਵੱਧ ਮੈਨੂੰ ਲੱਗਦਾ ਵੀ ਇੱਥੇ ਹੀ ਖੜਦੇ ਨੇ, ਜਿਵੇਂ ਗੱਡੀਆਂ ਬਹੁਤ ਖੜੀਆਂ ਤੁਸੀਂ ਦੇਖ ਸਕਦੇ ਹੋ ਨਾ। ਲੈ ਵੀ ਆਹ ਬਾਈ ਇਹਨਾਂ ਕੋਲ ਆਪਾਂ ਰੁਕੇ ਆ, ਪਹਾੜੀ ਵੈਸ਼ਨੂੰ ਭੋਜਨ। ਲਓ ਜੀ ਤੇ ਇੱਥੋਂ ਆਪਾਂ ਚੱਲਦੇ ਹਾਂ ਅੱਗੇ ਨੂੰ ਤੇ ਬਸ ਥੋੜਾ ਮੀਂਹ ਰੁਕ ਜਾਵੇ। ਲਓ ਵੀ ਆਹ ਬਾਈ ਹੁਣੀ ਵੀ ਆਪਣੇ ਨਾਲ ਨੇ ਸਾਰੇ ਹਨਾ, ਤੇ ਚੱਲਦੇ ਆ। ਤੇ ਭੂਰ ਭੂਰ ਜੀ ਪੈ ਰਹੀ ਆ ਨਾ, ਤੇ ਬਾਕੀ ਇੱਥੋਂ ਆਪਾਂ ਹੁਣ ਚੱਲਦੇ ਆ।
ਰੁਕਣਾ ਕਿ ਜਾਣਾ? ਲਓ ਜੀ ਚੱਲ ਪਏ ਤੇ ਮੀਂਹ ਪੈ ਰਹੀ ਆ, ਭੂਰ ਜੀ ਪੈ ਰਹੀ ਆ ਹਨਾ। ਠੀਕ ਆ, ਕੋਈ ਚੱਕਰ ਨਹੀਂ ਆਇਆ।
ਲੰਬਾ
ਸਹੀ ਗੱਲ ਆ। ਫਿਰ ਪਰੌਂਠਾ ਖਾ ਲਿਆ ਨਾ, ਆਪਾਂ ਇੱਥੇ ਇਕੱਠੇ ਹੋ ਗਏ। ਹਾਂ, ਚਾਹ ਪੀ ਲਈ।
ਖਾਸ ਧਿਆਨ ਆ ਵੀ ਤਲੀ ਹੋਈ ਚੀਜ਼ ਤੋਂ ਪਰਹੇਜ਼
ਹਾਂ, ਤਲੀ ਹੋਈ ਚੀਜ਼ ਖਾਵੇ ਨਾ।
ਘੱਟ ਖਾਵੇ ਤਲੀ ਹੋਈ
ਹੂੰ,
ਤੇ ਘੱਟੇ ਰੋਟੀ ਪਾਣੀ ਖਾਓ, ਵੱਧ ਵੱਧ ਢਿੱਡ ਭਰਨਾ ਦਾ,
ਸਹੀ ਸਹੀ ਗੱਲ ਆ।
ਉਹਦੇ ਨਾਲ ਫਿਰ ਠੀਕ ਰਹਿੰਦਾ ਬੰਦੇ ਦਾ ਵੇਟ ਵੀ ਠੀਕ ਰਹਿੰਦਾ ਤੇ ਬੰਦਾ ਊਂ ਵੀ ਠੀਕ ਰਹਿੰਦਾ ਹੌਲਾ।
ਹੂੰ, ਸਹੀ ਗੱਲ ਆ, ਕਿਉਂਕਿ ਮੌਸਮ ਬਹੁਤ ਖਰਾਬ ਆ। ਮੀਂਹ ਹੁਣ ਮਾੜਾ ਰੁਕਿਆ, ਪਹਿਲਾਂ ਮੀਂਹ ਬਹੁਤ ਜ਼ਿਆਦਾ ਪੈ ਗਿਆ। ਜਿਵੇਂ ਤੁਹਾਨੂੰ ਸੜਕ ਤੋਂ ਪਤਾ ਲੱਗਦਾ ਹੋਊਗਾ ਗਿੱਲੀ ਆ ਨਾ। ਤੇ ਸੰਗਮ ਤੋਂ ਆਪਾਂ ਲੰਘ ਚੁੱਕੇ ਆ ਤੇ ਆਹ ਨਦੀ ਜਾਂਦੀ ਹੈ ਕਿੱਧਰ, ਤੁਸੀਂ ਦੇਖ ਸਕਦੇ ਹੋ ਨਾ, ਆਹ ਦੇ ਇੱਧਰ ਨੂੰ, ਉਹ ਉੱਥੇ ਇਕੱਠੀਆਂ ਹੁੰਦੀਆਂ ਨੇ ਇਹ। ਹਾਂ, ਤੇ ਬੰਦੇ ਕਹਿੰਦੇ ਵੀ ਨਹੀਂ ਅੱਜ ਬਾਟ ਖਿੱਚੋ ਕਿਉਂਕਿ ਮੌਸਮ ਖਰਾਬ ਆ, ਵੀ ਅੱਜ ਆਪਾਂ ਟਿਕਾਣੇ ਤੇ ਲੱਗੀਏ ਸਾਜਰੇ, ਕਿਉਂਕਿ ਪਹਾੜੀ ਏਰੀਆ ਫਿਰ ਰਾਤ ਨੂੰ ਵੀ ਮਤਲਬ ਜਿਹੜਾ ਡਰਾਈਵਰਿੰਗ ਕਰਨੀ ਔਖੀ ਆ ਕਿ ਨਹੀਂ, ਕਿਉਂਕਿ ਆਪਾਂ ਕਿਹੜਾ ਅੱਜ ਤੱਕ ਆਏ ਆ ਨਾ ਪਤਾ ਫਿਰ ਇੰਨਾ, ਤਾਂ ਉਹਦੇ ਕਰਕੇ ਆਪਾਂ ਰਿਸਕ ਨਹੀਂ ਲੈ ਰਹੇ। ਚਲੋ ਜੀ, ਬਾਕੀ ਐ ਚੜ੍ਹਾਈ ਆਈ ਜਾਂਦੀ ਆ ਨਾ। ਲੈ ਵੀ ਹੁਣ ਚੜ੍ਹਾਈ ਤਿੱਖੀ ਆ ਗਈ ਪੂਰੀ।
ਚੜਾਈ ਤਿੱਖੀ ਆ, ਤਿੱਖੀ ਚੜਾਈ ਆ।
ਹੂੰ, ਤੇ ਬਾਕੀ ਆਪਾਂ ਤੇਲ ਅੱਜ ਪਾਇਆ ਸੱਤ ਸੌ ਛੱਤੀ ਦਾ ਨਾ,
ਸੱਤ ਸੌ ਛੱਤੀ ਦੀ।
ਸੱਤ ਸੌ ਛੱਤੀ ਦਾ ਅੱਜ ਪਵਾ ਲਿਆ ਆਪਾਂ ਨੇ, ਹਜ਼ਾਰ ਦਾ ਕੱਲ੍ਹ ਪਵਾ ਲਿਆ ਜੀ, ਮਤਲਬ ਸਤਾਰਾਂ ਸੌ ਦਾ ਤੇਲ ਪੈ ਗਿਆ। ਟੈਂਕੀ ਫੁੱਲ ਆ, ਹਜੇ ਤੱਕ ਕੋਈ ਟੱਕਾ ਟੱਕ ਘਟਾਇਆ ਨਹੀਂ ਹੈਗਾ। ਵਾਹਿਗੁਰੂ। ਤੇ ਬਾਕੀ ਆਲੇ ਦੁਆਲੇ ਤੁਹਾਨੂੰ ਪਹਾੜ ਦਿਖਦੇ ਹੋਣਗੇ ਨਾ। ਹਾਂ, ਬਾਕੀ ਘਰ ਵੀ ਬਣੇ ਹੋਏ ਨੇ ਵਿੱਚ ਬਹੁਤ, ਦੇਖ ਲਾ ਰਿਹਾਇਸ਼ ਵੀ ਦੇਖ ਲੈਣਾ ਲੋਕਾਂ ਦੀ, ਇਹਨਾਂ ਕਿੰਨਾ ਔਖਾ ਹੁੰਦਾ ਡੇਲੀ ਆਉਣ ਜਾਣਾ ਨਾ।
ਨਹੀਂ, ਉਹ ਜਿਵੇਂ ਕਹਿੰਦੇ ਵੀ ਸ਼ੁਰੂ ਤੋਂ ਆਦਤ ਪੈ ਜਾਂਦੀ ਆ ਬੰਦੇ ਨੂੰ, ਰੋਜ਼ ਹੀ ਆਦਤ ਬਣੀ ਵੀ ਆ,
ਹਾਂ, ਬਾਕੀ ਆਦਤ ਪੈ ਜਾਂਦੀ। ਹੂੰ, ਸਹੀ ਗੱਲ ਆ। ਹੂੰ, ਬਾਕੀ ਬਾਜ਼ਾਰ ਹੈਗੇ ਨੇੜੇ, ਆਲੇ ਦੁਆਲੇ ਸ਼ਹਿਰ ਹੈਗੇ ਨੇ, ਜਿਵੇਂ ਆਪਾਂ ਰਾਹ 'ਚ ਹੁਣ ਸ਼ਹਿਰ ਆਇਆ ਸੀ, ਪਿਛਲੇ ਪਿੱਛੇ ਵੀ ਸ਼ਹਿਰ ਆਇਆ ਸੀ ਨਾ।
ਵਧੀਆ ਟਿਕਾਣੇ ਨੇ।
ਹਾਂ
ਬਾਕੀ ਜਿਹੜੇ ਇੱਧਰ ਲੋਕਲ ਲੋਕਲ ਨੇ, ਉਹ ਡਰਾਈਵਰ ਹੀ ਖਤਰਨਾਕ ਉਹਨਾਂ ਦੀ,
ਹਾਂ, ਖਤਰਨਾਕ ਆ ਪੂਰੀ। ਉਹ ਫਿਰ ਪੱਕੇ ਪੱਕੇ ਨੇ ਨਾ ਡੇਲੀ ਵਾਲੇ।
ਉਹ ਮਾਰਦੇ ਨੇ ਕੱਟ ਪੂਰੇ।
ਹੂੰ, ਲਓ ਵੀ ਐਵੇਂ ਦਾ ਰਸਤਾ ਕੁਛ ਨਾ, ਤੇ ਐਵੇਂ ਚੜ੍ਹਾਈ ਆ। ਲਓ ਵੀ ਮੀਂਹ ਹਟ ਗਿਆ ਨਾ, ਮੀਂਹ ਹੁਣ ਹਟ ਗਿਆ, ਮੌਸਮ ਹੋ ਗਿਆ ਸਾਫ਼ ਤੇ ਬਾਕੀ ਧੁੱਪ ਨਹੀਂ ਨਿਕਲਿਆ। ਧੁੱਪ ਤਾਂ ਦੇਖਿਆ, ਸੂਰਜ ਦੇਖਿਆ ਸਵੇਰ ਦਾ ਨਾ। ਹੂੰ, ਪਹਾੜਾਂ ਦਾ ਸੂਰਜ ਦਿਖਣਾ ਨਹੀਂ, ਸ਼ਾਇਦ ਹੀ ਦਿਖੇ। ਬਾਕੀ ਯਾਤਰਾ ਪੂਰੀ ਵਧੀਆ ਚੱਲ ਰਹੀ ਹੈ। ਸ਼੍ਰੀਨਗਰ ਸ਼੍ਰੀਨਗਰ ਰਹਿ ਗਿਆ ਇੱਕੀ ਕਿਲੋਮੀਟਰ ਭਾਈ ਉਰੋਂ ਸ਼੍ਰੀਨਗਰ। ਠੀਕ ਆ।
ਹੌਲੀ ਹੌਲੀ। ਤੇ ਬਾਕੀ ਐਵੇਂ ਦਾ ਰਸਤਾ ਸਾਰਾ ਹਨਾ, ਤੇ ਐਵੇਂ ਕਿਤੇ ਕਿਤੇ ਇਕੱਠਾ ਮੋੜ ਆ ਜਾਂਦਾ ਐਵੇਂ। ਤੇ ਨਾਲ ਦੇ ਮਿੱਤਰ ਭਰਾ ਆਪਣੇ ਮੂਹਰੇ ਜਾਂਦੇ ਆ। ਤੇ ਬਾਕੀ ਆਲੇ ਦੁਆਲੇ ਪਹਾੜੀ, ਬਹੁਤ ਸੋਹਣਾ ਵਿਊ ਆ ਹਨਾ। ਮੈਂ ਕਿਹਾ ਆਲੇ ਦੁਆਲੇ ਵਿਊ ਕਿੰਨਾ ਸੋਹਣਾ ਦੇਖ।
ਥੱਲੇ ਕਦੇ ਕਿਤੇ ਘਰ ਦੇ ਨਾ ਉਹ ਬੜਾ ਘੈਂਟ ਲੋਕੇਸ਼ਨ ਜੀ ਲੱਗਦੀ ਆ।
ਹੂੰ, ਘਰ ਦੇਖ ਲੈ ਕਿੰਨੇ ਉੱਚੇ ਉੱਚੇ ਪਹਾੜਾਂ 'ਤੇ ਪਾਏ ਹੋਏ ਨੇ ਨਾ। ਲਓ ਜੀ, ਆਪਾਂ ਆ ਗਏ ਸ੍ਰੀਨਗਰ। ਸ੍ਰੀਨਗਰ ਰੁਕਣਾ ਕਿ ਨਹੀਂ ਹੈ?
ਦੇਖੋ, ਦੇਖਦੇ ਹਾਂ ਨਾਲ ਦੇ ਪੁੱਛਦੇ ਵੀ ਕਹਿਣਗੇ ਦਸ ਮਿੰਟ ਦਸ ਮਿੰਟ ਸ਼ਾਮ ਤੱਕ ਨਿਕਲ
ਆਹੋ, ਮੈਂ ਜੇ ਚਾਹ ਚੁ ਪੀਣੀ, ਚਾਹ ਚੁ ਪੀਣੀ ਦੇਖ ਲਓ। ਤੇ ਆ ਆ ਗਿਆ ਸ੍ਰੀਨਗਰ। ਕਿਤੇ ਕਿਤੇ ਚੜਾਈ ਇਕੱਠੀ ਆ ਜਾਂਦੀ ਆ ਨਾ, ਕਿਤੇ ਕਿਤੇ ਚੜਾਈ ਮਤਲਬ ਠੀਕ ਆ, ਕਿਤੇ ਕਿਤੇ ਬਾਹਲੀ ਤਿੱਖੀ ਆ ਜਾਂਦੀ ਆ,
ਸ਼੍ਰੀਨਗਰ ਆ ਗਏ।
ਉੱਥੇ ਨਿਕਲਦਾ ਰਾਟ ਫਿਰ ਨਾ।
ਇੱਕ ਇਹ ਸ਼੍ਰੀਨਗਰ ਆ, ਉੱਤਰਾਂਚਲ ਹੈ, ਇੱਕ ਜੰਮੂ ਕਸ਼ਮੀਰ ਚ ਸ਼੍ਰੀਨਗਰ ਹੈ।
ਹੂੰ
ਜੰਮੂ ਕਸ਼ਮੀਰ ਦੀ ਰਾਜਧਾਨੀ ਸ਼੍ਰੀਨਗਰ।
ਹੂੰ
ਜਿਹੜੇ ਦੋ ਸ਼੍ਰੀਨਗਰ ਨੇ, ਉੱਤਰਾਂਚਲ ਖੰਡ ਦਾ ਸ਼੍ਰੀਨਗਰ ਆ, ਉਹ ਜੰਮੂ ਕਸ਼ਮੀਰ ਦਾ ਸ਼੍ਰੀਨਗਰ।
ਹਾਂ, ਦੋ ਸ੍ਰੀਨਗਰ। ਹੂੰ, ਠੀਕ ਆ ਜੀ, ਓਕੇ ਸਰ। ਦੇਖੋ ਨਦੀ, ਨਦੀ ਆ। ਹੂੰ, ਬੱਲੇ ਬੱਲੇ। ਬਾਕੀ ਮੌਸਮ ਹਜੇ ਕਿਣਮਿਣ ਜੀ ਹੋ ਰਹੀ ਹੈ, ਮੈਨੂੰ ਲੱਗਦਾ ਉੱਪਰ ਮੀਂਹ ਪੈ ਰਿਹਾ, ਠੰਡਾ ਹੀ ਆ।
ਠੰਡਾ ਹੀ ਆ ਮੌਸਮ।
ਹਾਂ, ਪਰ ਉਹ ਆ ਜਾਣੀ ਸਫ਼ਰ ਬਹੁਤ ਵਧੀਆ ਨਿਕਲਦਾ ਯਾਤਰਾ ਕਿ ਨਹੀਂ? ਮੰਨ ਲਓ ਐ ਸਫ਼ਰ ਬਹੁਤ ਸੋਹਣਾ ਨਿਕਲਦਾ। ਜੇ ਹੁਣ ਮਤਲਬ ਗਰਮੀ ਹੁੰਦੀ ਫਿਰ ਤਾਂ ਆਪਾਂ ਕਈ ਵਾਰ ਰੁਕਣਾ ਪੈਂਦਾ ਕਿ ਨਹੀਂ, ਕਿਉਂਕਿ ਪਿਆਸ ਲੱਗੀ ਪਾਣੀ ਦੀ। ਲਓ ਜੀ, ਆਪਾਂ ਰੁਕੇ ਆ ਸ੍ਰੀਨਗਰ, ਤੇ ਆ ਸ੍ਰੀਨਗਰ ਸ਼ਹਿਰ 'ਚ ਆਪਾਂ ਰੁਕ ਗਏ, ਤੇ ਕਹਿੰਦੇ ਵੀ ਰੁਕ ਜਾਂਦੇ ਆ, ਚਾਹ ਪੀ ਲੈਂਦੇ ਆ ਇੱਥੇ, ਤੇ ਬਾਕੀ ਬੰਦੇ ਆਪਣੇ ਅੰਦਰ ਨੇ। ਲਓ ਜੀ, ਆਪਾਂ ਚਾਹ ਪੀ ਲਈ ਤੇ ਇੱਥੋਂ ਹੁਣ ਚੱਲਦੇ ਆ ਆਪਾਂ ਅੱਗੇ ਨਾਲ। ਤੇ ਭੂਰ ਜੀ ਪੈ ਹੀ ਰਹੀ ਆ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਕਿਣਮਿਣ ਕਿਣਮਿਣ ਹੁੰਦੀ ਆ। ਨਗਰ ਤੋਂ ਚੱਲੇ ਆਉਣਾ ਨਾ, ਇੱਥੋਂ ਰਹਿ ਗਿਆ ਜੀ ਸ਼੍ਰੀਨਗਰ ਤੋਂ ਇੱਕ ਸੌ ਅਠਵੰਜਾ ਕਿਲੋਮੀਟਰ ਮੈਪ ਦੇ ਹਿਸਾਬ ਨਾਲ।
ਸ਼੍ਰੀਨਗਰ।
ਅਸੀਂ ਮੈਪ ਤੇ ਸਰਚ ਕਰਕੇ ਦੇਖਿਆ ਸੀ ਇੱਕ ਸੌ ਅਠਵੰਜਾ ਕਿਲੋਮੀਟਰ, ਤੇ ਹੁਣ ਸੌ ਕਿਲੋਮੀਟਰ ਕੱਢ ਕੇ ਰੁਕਾਂਗੇ ਮੈਂ ਤਾਂ ਕਹਿੰਦਾ ਯਾਰ।
ਹਾਂ, ਮੌਸਮ ਠੀਕ
ਮੌਸਮ ਹੁਣ ਹਾਂ ਯਾਰ, ਮੌ ਜੇ ਰੁਕਣਾ ਹੈ ਬਾਕੀ ਦੇਖ ਲੈਣੀ, ਮੈਂ ਤਾਂ ਕਹਿੰਦਾ ਵੀ ਸੌ ਕਿਲੋਮੀਟਰ ਕੱਢ ਕੇ ਰੁ
ਮੇਰੇ ਹਿਸਾਬ ਨਾਲ ਇੱਕ ਸਟੇ ਚਾਹੀਦੀ ਵਿਚਾਲੇ, ਉਹ ਤੋਂ ਬਾਅਦ ਸਿੱਧੀ ਘਾਟ।
ਹਾਂ, ਕਿਉਂਕਿ ਟਾਈਮ ਵੀ ਕਿੰਨਾ, ਟਾਈਮ ਕਿੰਨਾ ਹੋ ਗਿਆ? ਪੌਣਾ ਇੱਕ ਹੋ ਗਿਆ, ਪੌਣਾ ਇੱਕ ਹੋ ਗਿਆ। ਦੋ ਤਿੰਨ ਚਾਰ ਵਜੇ ਨੂੰ ਪਹੁੰਚਣੇ ਚਾਹੀਦੇ ਮੇਰੇ ਹਿਸਾਬ ਨਾਲ। ਡੇਢ ਸੌ ਕਿਲੋਮੀਟਰ ਹੀ ਲਾ ਲਾ, ਪਰ ਚੜ੍ਹਾਈ ਆ ਜਾਂਦੀ ਫਿਰ ਹੌਲੀ ਹੌਲੀ ਹੋ ਜਾਣਾ ਪੈਣਾ ਨਾ। ਚਲੋ ਮਿਲਦੇ ਆ ਜਾ ਕੇ।
ਠੀਕ ਆ ਵੀ ਆਰਾਮ ਨਾਲ ਚਲੋ ਯਾਰ, ਕੋਈ ਭਜਾਉਣ ਦੀ ਲੋੜ ਨਹੀਂ।
ਹੈਂ, ਹਾਂ ਆਰਾਮ ਨਾਲ, ਨਾ ਨਾ ਲੋੜ ਹੀ ਨਹੀਂ। ਜਿੱਥੇ ਖੁੱਲ੍ਹਾ ਉੱਥੇ ਕਰ ਵੀ ਲਵੇ, ਭਜਾ ਵੀ ਲਵੇ ਮਾੜਾ ਮੋਟਾ ਜਿੱਥੇ ਲੱਗਦਾ ਆਪਾਂ ਨੂੰ।
ਜਿੱਥੇ ਹੈਗੀ ਆ ਗੱਲਬਾਤ ਕਰ।
ਹਾਂ, ਪੀ ਵੀ ਦਸ ਵੱਧ ਮਿਲਿਆ, ਪੀ ਵੀ ਦਸ ਵੱਧ ਮਿਲਿਆ, ਪੀ ਵੀ ਤੇਰਾਂ ਵੱਧ ਮਿਲਿਆ, ਪੀ ਵੀ ਤੇਰਾਂ ਵੀ ਬਹੁਤ ਮਿਲਿਆ ਨਾ। ਹੂੰ ਬਾਕੀ ਪੀ ਵੀ ਪੈਂਹਠ ਬਹੁਤ ਮਿਲਿਆ, ਮੋਹਾਲੀ ਦਾ ਨੰਬਰ। ਹਾਂ
ਬਸ ਇਹੀ ਬੇਨਤੀ ਆ ਵੀ ਆਰਾਮ ਨਾਲ ਜਾਓ, ਕਾਹਲੀ ਨਾ ਕਰੋ ਕੋਈ ਵੀ।
ਹਾਂ, ਕਾਹਲੀ ਨਾ ਕਰੋ।
ਦਸ ਮਿੰਟ, ਅੱਧਾ ਘੰਟਾ, ਘੰਟਾ ਘੰਟਾ ਆਪਾਂ ਨੂੰ ਵੱਧ ਲੱਗ ਜਾਵੇ, ਕੋਈ ਚੱਕਰ ਨਹੀਂ, ਵੀ ਆਰਾਮ ਨਾਲ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਹੁਣ ਚੜ੍ਹਾਈ ਚੜ੍ਹ ਰਹੇ ਹਾਂ ਆਪਾਂ।
ਚੜ੍ਹ ਰਹੇ ਹਾਂ ਹੁਣ ਹੁਣ ਜਿਹੜਾ ਰਹਿ ਗਿਆ ਸੌ ਕਿਲੋਮੀਟਰ ਚੜ੍ਹਾਈ ਹੋ
ਹਾਂ ਹਾਂ, ਚੜ੍ਹਾਈ ਹੋਈ ਆ ਹੁਣ। ਚਲੋ ਮਿਲਦੇ ਆ।
ਕਿ ਪੂਰੇ ਵੱਡੇ ਪੰਪ
ਹੂੰ ਲਓ ਜੀ, ਬੱਸ ਉਹ ਬੱਸ ਉਹ ਕਿੱਧਰ ਨੂੰ ਆ ਰਿਹਾ ਬੱਸ ਵਾਲਾ ਭਾਈ?
ਇਹਨੇ ਇੰਡੀਕੇਟਰ ਵੀ ਤੇਜ਼ ਹੁੰਦਾ।
ਉਹ ਬੱਸ ਵਾਲਾ ਗਲਤ ਆ ਰਿਹਾ ਸੀ। ਇੱਥੇ ਕਿਹੜਾ ਇਹ ਕਿਹੜਾ ਸ਼ਹਿਰ ਆ ਇਹ?
ਇਹ ਕਹਿੰਦਾ ਧਾਰੀ ਧਾਰ ਆ ਇਹ ਕੋਈ ਐ ਜਿਹਾ ਕੁਛ ਨਾ ਹੋਏ ਇਹਦਾ।
ਤਾਰੀ ਧਾਰ। ਅੱਛਾ, ਬਾਕੀ ਇੱਥੇ ਬੱਸਾਂ ਨਾ, ਟੈਂਪੂ ਟਰੈਵਲ ਬਹੁਤ ਖੜੇ ਇੱਥੇ, ਮਤਲਬ ਰੁਕਦੇ ਆ ਗਏ ਨਾ। ਹੂੰ ਜਾਮ ਲੱਗਾ ਮੂਹਰੇ ਮੈਨੂੰ ਲੱਗਦਾ ਕਿ ਨਹੀਂ?
ਸਪਲੈਂਡਰ ਦਾ ਪਿਸਟਲ ਕਿਵੇਂ ਆਵਾਜ਼ ਕਰਦਾ।
ਹੂੰ ਪਿਸਟਨ ਦਾ ਬਾਅਦ ਕਰੂਗਾ ਹੀ ਫਿਰ, ਜ਼ੋਰ ਲੱਗਦਾ। ਲਓ ਵੀ ਲੰਘੇ ਸ਼ਹਿਰ। ਲਓ ਭਾਈ, ਫਸ ਗਏ ਜਾਮ 'ਚ, ਜਾਮ ਲੱਗਿਆ ਹੋਇਆ ਪੂਰਾ। ਉਹ ਬੱਸ ਨੇ ਲਾਤਾ। ਚਲੋ ਦੇਖਦੇ ਹਾਂ ਕੀ ਬਣਦਾ ਹੁਣ। ਬਹੁਤ ਦੂਰ ਤੱਕ ਜਾਮ ਲੱਗ ਗਿਆ, ਬਹੁਤ ਦੂਰ ਤੱਕ ਲੱਗ ਗਿਆ ਨਾ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ ਨਰਗਾਸੂ। ਠੀਕ ਹੈ ਜੀ, ਇੱਥੇ ਆਪਾਂ ਪਹੁੰਚ ਗਏ ਤੇ ਇੱਥੇ ਹੁਣ ਆਪਾਂ ਰੁਕੇ ਹਾਂ। ਤੇ ਇੱਥੋਂ ਜਿਹੜੀ ਰਹਿ ਗਈ ਬਾਟ, ਮੰਨ ਲਓ ਵੀ ਇੱਕ ਸੌ ਦਸ ਦਸ ਕਿਲੋਮੀਟਰ ਰਹਿ ਗਿਆ ਹੋਊਗਾ ਗੋਬਿੰਦ ਘਾਟ। ਤੇ ਆਹ ਗੁਰਦੁਆਰਾ ਸਾਹਿਬ ਆਪਾਂ ਰੁਕੇ ਹਾਂ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਆਪਾਂ ਰੁਕੇ ਹਾਂ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਗੋਬਿੰਦ ਨਗਰ ਨਰਗਾਸੂ।
ਬਿਲਡਿੰਗਾਂ ਦੀ ਸੇਵਾ। ਬਾਬਾ ਜੀ ਵੱਲੋਂ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਪੰਦਰਾਂ ਲੰਗਰਾਂ ਦੀ ਸੇਵਾ ਚੱਲਦੀ ਹੈ।
ਤੇ ਇੱਥੋਂ ਜਿਹੜਾ ਗੋਬਿੰਦ ਘਾਟ ਆ, ਉਹਦੀ ਜਿਹੜੀ ਦੂਰੀ ਆ ਇੱਕ ਸੌ ਦਸ ਕਿਲੋਮੀਟਰ ਰਹਿ ਗਈ।
ਉਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਸ਼ਹੀਦੀ ਸਮਾਗਮ ਤੇ ਉੱਥੇ ਵੀ ਲੰਗਰਾਂ ਦੀ ਸੇਵਾ ਚੱਲਦੀ ਹੈ।
ਤੇ ਇੱਕ ਸੌ ਦਸ ਕਿਲੋਮੀਟਰ ਤੇ ਚੜ੍ਹਾਈ ਕਾਫੀ ਆ ਹਨਾ।
ਗੁਰੂ ਪਿਆਰਿਓ, ਆਪਾਂ ਵੀ ਆਪੋ ਆਪਣੇ ਹਿੱਸੇ ਪਾ ਕੇ ਆਪਣੇ ਜਨਮ ਨੂੰ ਸਫਲਾ ਕਰੀਏ।
ਤੇ ਬਾਕੀ ਚਲੋ ਮੈਨੂੰ ਲਾ ਵੀ ਹਜੇ ਤੋਂ ਹੁਣ ਤੋਂ ਦੋ ਘੰਟੇ ਢਾਈ ਘੰਟੇ ਤੱਕ, ਤਿੰਨ ਵੱਜ ਗਏ ਆਪਾਂ ਨੂੰ ਉਰੇ, ਤੇ ਦੋ ਘੰਟੇ ਤੱਕ ਪਹੁੰਚ ਜਾਂਗੇ।
ਦਾਨ ਕਰਾਂਗੇ, ਦਾਨ ਕੀਤਾ ਹੈ ਕਦੇ।
ਬਾਕੀ ਚਲੋ ਦੇਖਦੇ ਆ। ਤੇ ਪ੍ਰਸਾਦਾ ਪਾਣੀ ਆਪਾਂ ਛਕ ਲਿਆ। ਲਓ ਜੀ, ਆਪਾਂ ਹੁਣ ਗੁਰਦੁਆਰਾ ਸਾਹਿਬ ਤੋਂ ਲੱਗੇ ਆ ਚੱਲਣ। ਤੇ ਮੌਸਮ ਜੇ ਕਹੀਏ, ਮੌਸਮ ਬਿਲਕੁਲ ਹੁਣ ਸਹੀ ਆ, ਮਤਲਬ ਕਿ ਗਰਮੀ ਨਹੀਂ ਹੈਗੀ। ਲਓ ਜੀ, ਆਪਾਂ ਨਰਗਾਸੂ ਚੱਲਦੇ ਆ ਨਾ, ਨਰਗਾਸੂ ਤੋਂ। ਹੂੰ ਨੈਨੀਤਾਲ ਦੋ ਸੌ ਉਣਾਸੀ।
ਹੂੰ, ਨੈਣੀਤਾਲ। ਤੇ ਬਹੁਤ ਵਧੀਆ ਯਾਤਰਾ ਚੱਲ ਰਹੀ ਆ। ਹੂੰ, ਤੇ ਟੱਕ ਹਜੇ ਤੱਕ ਮੋਟਰਾਂ ਨੇ ਇੱਕ ਹੀ ਖਾਧਾ। ਮੰਨ ਲਓ ਆਪਾਂ ਟੋਟਲ ਚਲਾਤਾ ਚਾਰ ਸੌ ਇਕਿਆਸੀ ਕਿਲੋਮੀਟਰ ਤੇ ਟੋਟਲ ਕਿੰਨਾ, ਸਾਢੇ ਸਤਾਰਾਂ ਸੌ ਦਾ ਪੈ ਗਿਆ, ਸਤਾਰਾਂ ਸੌ, ਹਾਂ ਸਤਾਰਾਂ ਸੌ ਛੱਤੀ ਰੁਪਏ ਤੇਲ ਪੈ ਗਿਆ।
ਛੱਤੀ।
ਟੋਟਲ ਆਪਾਂ ਚਾਰ ਸੌ ਬਿਆਸੀ ਚਲਾਤਾ। ਬਾਕੀ ਐਵੇਂ ਚੜ੍ਹਾਈ ਆ ਜਾਂਦੀ ਆ ਨਾ, ਜਿੱਥੇ ਬੰਦੇ ਆਪਣੇ ਮੂਹਰੇ ਜਾਂਦੇ ਨੇ। ਸਵਾ ਤਿੰਨ ਹੋ ਗਏ, ਸਾਢੇ ਚਾਰ, ਸਾਢੇ ਪੰਜ, ਸਾਢੇ ਤਿੰਨ ਹੋ ਗਏ, ਸਾਢੇ ਚਾਰ, ਸਾਢੇ ਪੰਜ, ਛੇ ਵਜੇ ਨੂੰ ਪਹੁੰਚਣੇ ਪਾ ਚਾਹੀਦੇ ਆਪਾਂ ਹਨਾ। ਚਲੋ ਬਾਕੀ ਦੇਖਦੇ ਹਾਂ। ਲੈ ਵੀ ਐਂ ਚੜ੍ਹਾਈ ਆਉਂਦੀ ਐਂ, ਚੱਲ ਵੀ ਚੱਲ। ਤੇ ਬਾਕੀ ਬੱਸਾਂ ਹਨਾ ਬਹੁਤ ਚੱਲਦੀਆਂ ਨੇ। ਓਹੋ ਜਾਮ ਆ ਗਿਆ। ਨਹੀਂ ਨਹੀਂ,
Hemkunt Sahib ਇੱਕ ਸੌ ਗਿਆਰਾਂ ਮੀਲ।
ਇੱਕ ਸੌ ਗਿਆਰਾਂ। ਲਓ ਵੀ, ਲਓ ਜੀ ਆ ਗਈ ਮੂਹਰੇ ਚੜ੍ਹਾਈ, ਉਹਲੇ ਆ ਗਈ ਚੜ੍ਹਾਈ ਭਾਈ, ਉਹ ਚੜ੍ਹਨਾ।
ਚੜਾਈ ਵੀ ਹੈਗੀ, ਐਕਟਿਵਾ ਸਹੀ ਉਰੇ ਕਾਮਯਾਬ ਆ।
ਹਾਂ ਐਕਟਿਵਾ ਵਧੀਆ।
ਐਕਟਿਵਾ
ਲੈ ਵੀ ਮੂਹਰੇ ਆਪਣੇ ਐਕਟਿਵਾ ਚੜ੍ਹਦੀ ਚੜ੍ਹਾਈ।
ਐਕਟਿਵਾ ਜਾਂਦੀ ਆ ਭਾਈ, ਉਹ ਜਾਂਦੀ ਆ।
ਹੂੰ, ਲਓ ਵੀ ਹੁਣ ਚੜ੍ਹਾਈ ਚੜ੍ਹ ਰਹੇ ਹਾਂ ਆਪਾਂ।
ਜਿਹੜਾ ਕੁਦਰਤੀ ਪਹਾੜਾਂ ਤੋਂ ਪਾਣੀ ਆਉਂਦਾ ਹੁੰਦਾ, ਉਹ ਆਉਣ ਲੱਗ ਗਿਆ।
ਹੂੰ
ਹੁਣ ਆਹ ਝਰਨੇ ਜਿਹੇ ਛੋਟੇ ਛੋਟੇ ਜਿਹੇ ਪਾਣੀ ਵਾਲਾ ਬਹੁਤ ਆਉਣ ਲੱਗ ਗਏ।
ਹੂੰ,
ਆਹ ਹੁਣ ਇਕੱਠੀ ਤਿੰਨ ਚਾਰ ਆਏ ਜੀ, ਇੱਕ ਆਹ ਆ ਗਏ।
ਲਓ ਭਾਈ ਐਕਟਿਵਾ ਚੜ੍ਹ ਗਈ ਭਾਈ, ਚੱਕ। ਲਓ ਜੀ ਐਂ ਚੜ੍ਹਾਈ ਆਉਂਦੀ ਆ ਇੱਥੇ। ਤੇ ਬਾਕੀ ਊਂ ਰਸਤਾ ਠੀਕ ਆ, ਬਾਕੀ ਰੋਡ ਖੁੱਲ੍ਹਾ ਹਨਾ, ਜੇ ਆਪਾਂ ਗੱਲ ਵਧੀਆ।
ਹਾਂ, ਵਧੀਆ ਡਰ।
ਹਾਂ ਦੇਖ ਪਹਾੜ, ਪਹਾੜ ਦੇਖੋ।
ਹਾਂ, ਫਿਰ ਤੇ ਉੱਪਰ ਪਹਾੜ।
ਹੂੰ ਹੂੰ, ਇੱਧਰ ਵੀ ਦੇਖੋ ਦਰਖਤ, ਦਰਖਤ ਦੇਖ ਲੈ ਕਿੰਨਾ ਹਨਾ। ਲਓ ਹੁਣ ਉਤਰਾਈ ਆ ਗਈ, ਜਿੰਨਾ ਆਪਾਂ ਚੜ੍ਹੇ ਆ ਉਨੇ ਥੱਲੇ ਨੂੰ ਆ ਗਿਆ ਮਤਲਬ।
ਹਾਂ, ਬਾਕੀ ਡਰਾਈਵਰੀ ਕਰਨ ਵੇਲੇ ਪੂਰਾ ਧਿਆਨ ਰੱਖਣਾ।
ਹੂੰ, ਹਾਂ
ਕਹਿਣਾ ਇਹ ਨਹੀਂ ਹੈਗਾ ਵੀ ਅਗਲੇ ਹਾਂ, ਇਹ ਨਹੀਂ ਹੈਗਾ ਵੀ
ਪੈਰਾਂ ਦੀ ਵੀ ਚੁਸਤੀ ਚਾਹੀਦੀ ਆ, ਜਿਵੇਂ ਮੰਨ ਲਾ ਕਿਤੇ ਗੇਅਰ ਗੇਅਰ ਕਿਤੇ ਦੇਣਾ ਪੈਂਦਾ, ਮੰਨ ਲਾ ਤੀਏ ਜਾਂ ਦੂਆ ਵੀ ਦੇਣਾ ਪੈਂਦਾ, ਵੀ ਨਿਊਟਰਲ ਨਾ ਹੋ ਜਾਏ ਬਸ।
ਵੀਡੀਓ ਦੇ ਚੱਕਰ 'ਚ ਨਾ ਫਸ ਜਾਵੇ ਬੰਦਾ ਕਦੇ ਵੀ।
ਹੂੰ, ਚਲੋ ਜੀ ਹੁਣ ਆਪਾਂ ਲੱਗੇ ਉਤਰਨ।
ਬਾਕੀ ਹੌਲੀ ਜਾਵੇ, ਲੋੜ ਨਹੀਂ ਕਾਹਲੀ ਕਰ, ਆਰਾਮ ਨਾਲ ਜਾਵੇ ਆਪਦਾ। ਆਪਾਂ ਮਨ ਅੱਠ ਵਜੇ ਤੁਰੇ ਦੀ ਨਾ।
ਹਾਂ, ਅੱਠ ਵੱਜ ਗਏ ਤੇ
ਹੂੰ, ਪਾਣੀ ਦੇ ਕਿੰਨਾ ਤੇਜ਼ ਆ ਨਦੀ ਦਾ।
ਪਾਣੀ ਦਾ ਬਾਅਦ ਤੇਜ਼ ਜਮੀ।
ਅੱਗੇ ਚੜ੍ਹਾਈ ਹੋਰ ਆ ਗਈ, ਤੁਹਾਨੂੰ ਚੜ੍ਹਾਈ ਦਿਖਾ ਦਈਏ। ਬਸ ਹੁਣ ਆਈ ਆਈ ਜਾਣੀ ਹੁਣ, ਕਿਤੇ ਤਰਾਈ ਕਿਤੇ ਚੜ੍ਹਾਈ ਕਿਤੇ ਤਰਾਈ।
ਕੋਈ ਵੀ ਵਾਹਨ ਲੈ ਕੇ ਆਉਣਾ, ਚਾਹੇ ਚਾਰ ਟਾਇਰੀ ਆ ਚਾਹੇ ਦੋ ਟਾਇਰੀ, ਐਨ ਪੂਰਾ ਧਿਆਨ ਨਾਲ ਚਲਾਉਣਾ, ਕੋਈ ਅਣਗਹਿਲੀ ਨਹੀਂ ਕਰਨੀ।
ਹੂੰ, ਲਓ ਵੀ, ਤੇ ਆਪਣੇ ਮੂਹਰੇ ਜਾਂਦੀ ਹੋਈ ਐਕਟਿਵਾ, ਬਾਈ ਹੁਣੀ ਜਾਂਦੇ ਨੇ ਮੂਹਰੇ ਆਪਣੇ। ਬਸ ਬ੍ਰੇਕਾਂ ਬਰੂਕਾਂ ਨਹੀਂ ਐਨ ਮਤਲਬ ਉਹ ਰੱਖੇ ਕਿ ਨਹੀਂ।
ਚੜਾਈ ਆ ਤਿੱਖੀ, ਸਿੱਧੀ ਤਿੱਖੀ ਚੜਾਈ ਆ ਮੂਹਰੇ ਹੁਣ।
ਹੂੰ, ਹੁਣ ਤਿੱਖੀ ਚੜ੍ਹਾਈ ਆ ਗਈ ਥੋੜੀ। ਲਓ ਜੀ, ਆ ਗਈ ਤਿੱਖੀ ਚੜ੍ਹਾਈ ਹੁਣ। ਆਹ ਆਈ ਆ ਚੜ੍ਹਾਈ ਤਿੱਖੀ ਭਾਈ।
ਪਾਲਿਕਾ ਪਾਲਿਕਾ ਪਾਲਿਕਾ, ਇਹ ਸ਼ਹਿਰ ਸ਼ਹਿਰ ਜਾਂ ਪਿੰਡ ਜੋ ਵੀ ਆਊ, ਅੱਗੇ ਜਾ ਕੇ ਪਤਾ ਲੱਗੂਗਾ।
ਪਾਲਿਕਾ। ਅੱਛਾ ਅੱਛਾ, ਲਓ ਚੜ੍ਹ ਗਏ।
ਪਾਲਿਕਾ ਆ ਗਿਆ, ਪਾਲਿਕਾ।
ਬਾਕੀ ਪਹਾੜ ਦੇਖੋ ਨਾ, ਤੇ ਬਾਕੀ ਮੌਸਮ ਬਹੁਤ ਵਧੀਆ। ਵੈਸੇ ਮੀਂਹ ਨਹੀਂ ਆਇਆ, ਠੰਡ ਆ ਨਾ। ਜੇ ਹੁੰਦੀ ਗਰਮੀ ਫਿਰ ਆਪਣੀ ਬੱਸ ਹੋ ਜਾਣੀ ਸੀ ਨਾ।
ਹਾਂ, ਇਹ ਨਹੀਂ,
ਹਾਂ, ਫਿਰ ਰੁਕਣਾ ਪਿਆ ਕਰਨਾ ਜੀ, ਕਿਉਂਕਿ ਫਿਰ ਪਾਣੀ ਦੀ ਪਿਆਸ ਵੱਧ ਲੱਗਦੀ ਨਾ ਫਿਰ ਗਰਮੀ 'ਚ, ਮੂੰਹ ਸੁੱਕਦਾ।
ਪਾਣੀ ਦੀ ਪਿਆਸ ਵੱਧ ਲੱਗਦੀ ਆ, ਸਾਧਨ ਦਾ ਜ਼ੋਰ ਲੱਗਦਾ ਨਾ, ਗਰਮ ਹੋ ਜਾਂਦਾ।
ਹਾਂ, ਬਾਕੀ ਫਿਰ ਦਮ ਦਵਾਉਣਾ ਪੈਂਦਾ ਮੋਟਰਾਂ ਨੂੰ ਫਿਰ, ਜਿਵੇਂ ਗਰਮੀ ਆ ਫਿਰ ਗਰਮ ਹੁੰਦਾ। ਹੁਣ ਮੰਨ ਲਾ ਠੰਡਾ ਨਾ ਮੌਸਮ, ਇੰਨਾ ਗਰਮ ਨਹੀਂ ਹੋ ਰਿਹਾ ਹੁਣ। ਲਓ ਵੀ ਬੱਲੇ, ਕਿੰਨਾ ਰਹਿ ਗਿਆ ਆਪਣਾ? ਨੱਬੇ ਨੱਬੇ ਕੁ ਰਹਿ ਗਿਆ ਨਾ।
ਫੇਰ
ਹਾਂ, ਨੱਬੇ ਤੋਂ ਘੱਟ ਹੀ ਰਹਿ ਗਿਆ ਜੀ। ਟਾਈਮ ਕਿੰਨਾ ਹੋ ਗਿਆ? ਚਾਰ ਵੱਜ ਗਏ, ਸਵਾ ਚਾਰ ਹੋ ਗਏ।
ਸਵਾ ਚਾਰ।
ਉਹੀ ਛੇ ਵਜੇ ਪਹੁੰਚਾਂਗੇ। ਤੇ ਬਾਕੀ ਠੀਕ ਆ, ਓਕੇ ਆ। ਬਾਕੀ ਮੌਸਮ ਭਾਈ ਬਹੁਤ ਵਧੀਆ। ਬਾਕੀ ਹੁਣ ਚੜ੍ਹਾਈ ਆਉਂਦੀ, ਹੁਣ ਚੜ੍ਹਾਈ ਵੱਧ ਆ ਰਹੀ ਆ ਹੁਣ ਨਾ, ਹੁਣ ਚੜ੍ਹਾਈ ਵੱਧ ਆ ਰਹੀ ਆ। ਬਾਕੀ ਕਿਤੇ ਸੜਕ ਵੀ ਥੋੜ੍ਹੀ ਜਿਹੀ ਸਿੰਗਲ ਹੋ ਜਾਂਦੀ ਹੈ ਨਾ, ਕਿਤੇ ਕਿਤੇ ਸਿੰਗਲ ਹੋ ਜਾਂਦੀ ਆ। ਜਿਵੇਂ ਹੁਣ ਆਹ ਦੇਖੋ ਚੜ੍ਹਾਈ ਆ ਗਈ, ਜਿਵੇਂ ਆਹ ਚੜ੍ਹਾਈ ਆ ਗਈ ਨਾ ਹੁਣ। ਬਾਕੀ ਪਹਾੜ ਆਲੇ ਦੁਆਲੇ।
ਲਓ ਜੀ, ਇੱਥੋਂ ਰਹਿ ਗਏ ਆ ਗੋਬਿੰਦ ਘਾਟ ਵੀਹ ਕਿਲੋਮੀਟਰ। ਹੁਣ ਆਪਾਂ ਤੇਲ ਕਿੰਨਾ ਪਵਾਇਆ?
ਸਾਢੇ ਛੇ ਸੌ।
ਤੇ ਹੁਣ ਅਸੀਂ ਤੇਲ ਪਾਇਆ ਸਾਢੇ ਛੇ ਸੌ ਦਾ, ਸਾਢੇ ਛੇ ਸੌ, ਸਾਢੇ ਸੱਤ ਸੌ ਸੱਤੀ ਦਾ ਪਹਿਲਾਂ ਪੈ ਗਿਆ ਨਾ, ਹਜ਼ਾਰ ਦਾ ਪਹਿਲਾਂ ਪੈ ਗਿਆ।
ਸੱਤ ਸੌ।
ਠੀਕ, ਹੁਣ ਟੈਂਕੀ ਫੁੱਲ ਆ ਤੇ ਪੰਜ ਸੌ ਚੁਹੱਤਰ ਕਿਲੋਮੀਟਰ ਚਲਾਤਾ ਸੀ ਹੁਣ ਤੱਕ ਜਿਹੜਾ ਤੇਲ ਪਵਾਇਆ। ਤੇ ਐਵੇਂ ਦਾ ਕੁਝ ਰਸਤਾ ਹੁਣ ਸਾਰਾ। ਚੱਲੀਏ ਵੀ, ਚਲੋ।
ਚਲੋ ਚਲੋ ਚਲੋ।
ਟਾਈਮ ਕਿੰਨਾ ਹੋ ਗਿਆ ਦੇਖੀ?
ਟਾਈਮ ਤੁਹਾਨੂੰ
ਟਾਈਮ ਮੈਨੂੰ ਲੱਗਦਾ ਛੇ ਸੌ ਤਾਂ ਵੱਜ ਹੀ ਗਏ ਹੋਣਗੇ। ਹੁਣ ਟਾਈਮ ਦੱਸਦੇ ਹਾਂ ਕਿੰਨਾ ਹੋ ਗਿਆ ਦੇਖ ਤਾਂ,
ਸੱਤ ਵਜੇ ਤਿੰਨ ਮਿੰਟ ਰਹਿ ਗਏ।
ਸੱਤ ਵਜੇ ਨੂੰ ਤਿੰਨ ਮਿੰਟ ਰਹਿੰਦੇ, ਹਜੇ ਵੀ ਵੀਹ ਕਿਲੋਮੀਟਰ ਪਿਆ। ਲਓ ਜੀ, ਪਹੁੰਚ ਗਏ ਆਪਾਂ ਗੋਬਿੰਦ ਘਾਟ ਤੇ ਤਕਰੀਬਨ ਆਪਾਂ ਨੂੰ ਅੱਠ ਹੀ ਵੱਜ ਗਏ। ਬਾਕੀ ਪੰਦਰਾਂ ਮਿੰਟ ਆਪਾਂ ਨੂੰ ਮੋਟਰ ਪਾਰਕ ਕਰਨ ਲੱਗ ਗਏ ਨਾ, ਪਾਰਕਿੰਗ 'ਚ ਲਾਇਆ ਮੋਟਰ ਆਪਾਂ ਨੇ। ਤੇ ਹੁਣ ਆਪਾਂ ਪਹਿਲਾਂ ਇੱਥੇ ਰਹਿਣ ਦਾ ਦੇਖਦੇ ਹਾਂ, ਫਿਰ ਦੱਸਦੇ ਹਾਂ ਤੁਹਾਨੂੰ ਕਿ ਜੇ ਰੂਮ ਵਗੈਰਾ ਮਿਲਦਾ, ਕਮਰਾ ਵਗੈਰਾ ਪੁੱਛਦੇ ਆ ਨਾ, ਫਿਰ ਆਪਾਂ ਦੇਖਦੇ ਹਾਂ। ਤੇ ਆ ਗਏ ਆਪਾਂ। ਲਓ ਜੀ, ਲਓ ਜੀ, ਗੁਰਦੁਆਰਾ ਸਾਹਿਬ 'ਚ ਆਪਾਂ ਨੇ Gobindaghat sahib ਕਮਰਾ ਲੈ ਲਿਆ ਤੇ ਦੋ ਹਜ਼ਾਰ ਰੁਪਏ ਦਾ ਆਪਾਂ ਨੂੰ ਮਿਲਿਆ। ਤੇ ਬਸ ਕਮਰਾ ਲੈ ਕੇ ਚੱਲਦੇ ਹਾਂ ਤੇ ਬਾਕੀ ਫਿਰ ਦੱਸਦੇ ਤੁਹਾਨੂੰ ਅੱਗੇ ਦਾ ਸਫ਼ਰ ਹੈ ਨਾ। ਤੇ ਬਾਕੀ ਸਵੇਰੇ ਆਪਾਂ ਜਾਣਾ ਧਾਮ ਤੇ। ਲਓ ਜੀ, ਆਪਾਂ ਨੂੰ ਰੂਮ ਮਿਲ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੇਮਕੁੰਟ ਨਿਵਾਸ ਦੇ ਵਿੱਚ ਆਪਾਂ ਜਿਹੜਾ ਉਹ ਰੂਮ ਲਿਆ ਤੇ ਚੱਲਦੇ ਹਾਂ। ਚੋਬਰ ਆਪਣੇ ਜਾਂਦੇ ਹੋਏ ਤੇ ਦੋ ਹਜ਼ਾਰ ਰੁਪਏ ਦਾ ਮਿਲਿਆ ਜੀ। ਆਪਾਂ ਕਮਰੇ 'ਚ ਆਪਣਾ ਸਮਾਨ ਸਮੂਨ ਰੱਖਤਾ ਤੇ ਹੁਣ ਆਪਾਂ ਪ੍ਰਸਾਦਾ ਪਾਣੀ ਛਕਦੇ ਹਾਂ। ਤੇ ਬਾਕੀ ਇੱਧਰ ਵੀ ਕਾਫੀ ਮਾਰਕੀਟ ਬਣੀ ਹੋਈ ਹੈ ਨਾ, ਤੇ ਇੱਥੋਂ ਆਪਾਂ ਦੇਖਾਂਗੇ, ਆਪਾਂ ਨੂੰ ਸੋਟੀਆਂ ਚਾਹੀਦੀਆਂ ਨੇ ਕਿਉਂਕਿ ਸੋਟੀਆਂ ਨਾਲ ਬੰਦਾ ਬਹੁਤ ਸੌਖਾ ਚੜ੍ਹ ਜਾਂਦਾ, ਤੇ ਉਹ ਆਪਾਂ ਲੈਣੀਆਂ ਨੇ ਤੇ ਉਹ ਆਪਾਂ ਦੇਖਾਂਗੇ ਸਵੇਰੇ ਜਾਂਦੇ ਹੋਏ ਲੈ ਕੇ ਜਾਵਾਂਗੇ। ਬਾਕੀ ਇੱਥੇ ਤੁਸੀਂ ਗੱਡੀ ਘਰ ਵੀ ਹੈਗਾ ਨਾ, ਆਪਣਾ ਜੋ ਸਮਾਨ ਉਹ ਜਮ੍ਹਾਂ ਕਰਾ ਸਕਦੇ ਹੋ ਨਾ, ਜਿਵੇਂ ਇੱਧਰ ਵੀ ਆ। ਤੇ ਇੱਥੇ ਮੰਨ ਲਓ ਜੇ ਆਪਾਂ ਜ਼ਿਆਦਾ ਵਜਨ ਨਹੀਂ ਲੱਗਣਾ, ਆਪਾਂ ਉਰੇ ਜਿਹੜੇ ਕੱਪੜੇ ਉਹ ਜਮ੍ਹਾਂ ਕਰਾ ਸਕਦੇ ਹਾਂ, ਮੇਨ ਮੇਨ ਕੱਪ ਕੱਪੜੇ ਆਪਾਂ ਲਿਆ ਸਕਦੇ ਨਾਲ ਹਨਾ। ਤੇ ਬਾਕੀ ਇੱਧਰੋਂ ਇੱਥੋਂ ਕਮਰੇ ਮਿਲਦੇ ਆ ਹਨਾ, ਉਹ ਕਾਊਂਟਰ ਬਣੇ ਹੋਏ ਆ। ਤੇ ਬਾਕੀ ਹਾਲ ਫ੍ਰੀ ਹੁੰਦਾ, ਹਾਲ ਦਾ ਕੋਈ ਚਾਰਜ ਨਹੀਂ। ਬਾਕੀ ਇੱਧਰ ਹੈਗੀਆਂ ਦੁਕਾਨਾਂ, ਇੱਧਰ ਆ ਮਾਰਕੀਟ ਆ ਨਾ। ਲਓ ਜੀ, ਇੱਥੋਂ ਤੁਹਾਨੂੰ ਤੇ ਪ੍ਰਸਾਦਾ ਪਾਣੀ ਆਪਾਂ ਛਕ ਲਿਆ। ਬਾਕੀ ਆ ਇੱਧਰ ਕੁਝ ਦੁਕਾਨਾਂ ਨੇ ਹਨਾ। ਲਓ ਜੀ, ਆਹ ਕਾਫੀ ਮਾਰਕੀਟ ਅੱਗੇ ਤੱਕ ਇਹ ਜੇ ਆਪਾਂ ਗੱਲ ਕਰੀਏ। ਲਓ ਜੀ, ਐਵੇਂ ਦੀ ਸਾਰੀ ਇਹ ਮਾਰਕੀਟ ਆ। ਇੱਥੋਂ ਤੁਸੀਂ ਜਿਵੇਂ ਰੇਨਕੋਟ ਹੋ ਗਏ ਹਨਾ, ਬਾਕੀ ਹੋਰ ਸਮਾਨ ਬੈਗ ਵਗੈਰਾ ਹੋ ਗਏ, ਡੰਡੇ ਵਗੈਰਾ ਹੋ ਗਏ, ਐਵੇਂ ਸਾਰੀ ਚੀਜ਼ਾਂ ਲੈ ਸਕਦੇ ਹੋ ਨਾ। ਐਵੇਂ ਦੀ ਸਾਰੀ ਮਾਰਕੀਟ ਆ ਇਹ। ਲਓ ਜੀ, ਐਵੇਂ ਸਾਰੀ ਇਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਹੀ।
ਬਨਾਰਸ ਦੀ ਸਾਰੀ।
ਤੇ ਆਹ ਸਵੇਰੇ ਆਪਾਂ ਡੰਡੇ ਲੈ ਕੇ ਜਾਵਾਂਗੇ, ਇਹਨਾਂ ਬਹੁਤ ਸੌਖਾ ਯਾਨੀ ਸਫ਼ਰ ਰਹੂਗਾ, ਆਪਣੀ ਯਾਤਰਾ ਰਹੂਗੀ, ਇਹਨਾਂ ਯਾਤਰਾ ਆਪਣੀ ਬਹੁਤ ਸੌਖੀ ਰਹੂਗੀ। ਤੇ ਬਾਕੀ ਆ ਜਾਓ।
ਉੱਧਰ ਫਿਰ ਸਵੇਰੇ।
ਤੇ ਲਓ ਜੀ, ਪ੍ਰਸਾਦਾ ਪਾਣੀ ਆਪਾਂ ਛਕ ਲਿਆ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ, ਗੁਰਦੁਆਰਾ Gobindaghat sahib. ਤੇ ਸਵੇਰੇ ਇੱਥੇ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੱਕ ਜਾਣਾ ਹਨਾ, ਜਿਹੜੀ ਕਿ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਆ। ਉਸ ਤੋਂ ਗਾਂਹ Shri hemkunt sahib ਦੀ ਛੇ ਕਿਲੋਮੀਟਰ ਦੀ ਆ। ਤੇ ਇੱਥੇ ਆਪਾਂ ਕਮਰਾ ਲਿਆ ਜਿਹੜਾ ਕਿ ਦੋ ਹਜ਼ਾਰ ਰੁਪਏ ਦਾ, ਤੇ ਹਾਲ ਬਿਲਕੁਲ ਫ੍ਰੀ ਮਿਲ ਜਾਂਦਾ। ਤੇ ਬਾਕੀ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਬਾਕੀ ਸਵੇਰੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਸਾਰੇ ਹਨਾ। ਸੋ ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਕੱਲ੍ਹ ਨੂੰ ਜਾਣਾ ਆਪਾਂ ਤੇਰਾਂ ਕਿਲੋਮੀਟਰ, ਕੱਲ੍ਹ ਨੂੰ ਚੜ੍ਹਾਈ ਬਹੁਤ ਆ, ਤੇ ਕੱਲ੍ਹ ਨੂੰ ਚਲੋ ਚੱਲਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ ਹਨਾ। ਸੋ ਇਹ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ।